ਕਿੰਨੀਆਂ ਕੰਪਨੀਆਂ ਸਾਡੇ ਯਾਰਾਂ ਦੋਸਤਾਂ ਦੀਆਂ, ਕਿੰਨੀਆਂ ਕੰਪਨੀਆਂ ਬਾਹਰੋਂ ਐ, ਪਰ ਅੱਜ ਦੇ ਇੱਕ ਕੰਪਨੀਆਂ ਦੋ ਤਿੰਨਾਂ ਦੀ ਦੱਸੀ ਦਾ ਜ਼ਿਆਦੇ, ਕਿਉਂਕਿ ਜਦੋਂ ਰਿਜ਼ਲਟ ਹੀ ਆਉਂਦਾ। ਜਿਵੇਂ ਜ਼ਿਆਦੇ ਹੁਣ ਆਪਾਂ ਟੋਟਾ ਬਿਟ ਪਾਊਡਰ ਦਾ ਜਿਵੇਂ ਤੁਹਾਡੇ ਕੋਲ ਨਾਂ ਲਿੱਤਾ, ਨਾਲੇ ਟੋਟਾ ਬਿਟ ਆਪਾਂ ਨੂੰ ਇਹ ਨਹੀਂ ਪਤਾ ਬਣਦਾ ਵੀ ਕਿੱਥੇ ਹੈ, ਤੇ ਪਰ ਇਹਦਾ ਰਿਜ਼ਲਟ ਹੈਗਾ ਵੀਰੇ, ਜਿਹੜੀ ਬੰਦੇ ਨੂੰ ਆਖਿਆ ਇਹਦਾ ਹੈਗਾ ਰਿਜ਼ਲਟ ਮਿਲਦਾ। ਜਿਹੜੀ ਇਹਦੀ ਗੋਲੀ ਆ ਟੋਟਾ ਬਿਟ ਦੀ, ਉਹ ਜਮਾ ਬੇਕਾਰ ਘਟੀਆ। ਜਿਹੜਾ ਬੰਦਾ ਕਹਿੰਦਾ ਵੀ ਟੋਟਾ ਬਿਟ ਦੀ ਗੋਲੀ ਪਾ ਲਓ ਹੀਟ ਕੱਢੂਗੀ ਗੱਭਣ ਰਹੀ, ਉਹ ਜਮਾ ਬੇਕਾਰ ਤੇ ਘਟੀਆ ਗੋਲੀ, ਠੀਕ ਆ। ਜਮਾ ਗੋਲੀ ਨਾ ਪਾਓ, ਪਾਊਡਰ ਪਾਇਓ, ਪਾਊਡਰ ਦੁੱਗਣਾ ਰਿਜ਼ਲਟ ਦਿੰਦਾ। ਇਹ ਜਦੋਂ ਚੀਜ਼ਾਂ ਆਪਾਂ ਵਰਤਾਂਗੇ ਆਪਾਂ ਨੂੰ ਫੇਰ ਪਤਾ ਲੱਗੂ ਬਈ। ਅੱਜ ਆਪਾਂ ਨੂੰ ਘੱਟ ਬਰੀਡਿੰਗ ਕਰਦੇ ਆ, ਕੱਲ ਨੂੰ ਆਪਾਂ ਬਰੀਡਿੰਗ ਦੇ ਸਟੈਪ ਬਾਈ ਸਟੈਪ ਅੱਗੇ ਵਧੀ ਜਾਣਾ। ਜਿਹਦੇ ਕੋਲੇ ਦਸ ਪੰਦਰਾਂ ਮੱਝਾਂ ਦੇ ਅੱਜ ਬੰਦਾ ਕੰਮ ਕਰਦਾ, ਬੰਦਾ ਐਵਰੇਜ ਮਹੀਨੇ ਦੀ ਸੱਠ ਸੱਤਰ ਹਜ਼ਾਰ ਰੁਪਏ ਢਲੂਗੀ। ਦਸ ਮੱਝਾਂ ਦੇ ਵਿੱਚੋਂ ਦੋ ਦੋ ਤਿੰਨ ਤਾਂ ਹਰ ਸਾਲ ਉਹ ਮੱਝਾਂ ਵੇਚ ਸਕਦਾ, ਕਿਉਂਕਿ ਕੱਟੀਆਂ ਮਗਰ ਪੈਦਾ ਹੋਈ ਜਾਣਗੀਆਂ, ਉਹਨੇ ਪਾਲੀ ਜਾਣਗੀਆਂ। ਪੰਜ ਕੱਟੀਆਂ ਵੀ ਪੈਦਾ ਹੁੰਦੀਆਂ ਦਸ ਮੱਝਾਂ ਚੋਂ, ਪੰਜ ਪੰਜ ਕੱਟੀਆਂ ਵੀ ਹਰ ਸਾਲ ਪਾਲੀ ਜਾਂਦਾ ਨਾ। ਤੇ ਜਿੱਦੇ ਤਿੰਨ ਸਾਲ ਹੋ ਗਏ ਦਸ ਮੱਝਾਂ ਵਾਲੇ ਨੂੰ, ਯਕੀਨ ਮੰਨਿਓ ਅੱਜ ਦਸ ਮੱਝਾਂ ਇਕੱਠੀਆਂ ਆਪਣੇ ਘਰੇ ਆ, ਭਾਵੇਂ ਦੀ ਅੱਠ ਲੀਟਰ ਵਾਲੀ ਆ, ਭਾਵੇਂ ਦੀ ਬੇਕਾਰ, ਆਪਾਂ ਦੀ ਚੰਗੀਆਂ ਮੱਝਾਂ ਨਾ ਵੇਚੋ। ਕਿਸੇ ਦੇ ਮਗਰ ਲੱਗ ਕੇ ਉਹ ਨਾ ਕਹਿ ਦੋ ਵੀ ਅੱਜ ਪਿੰਦੀ ਕਹਿੰਦਾ ਵੀਹ ਲੀਟਰ ਵਾਲੇ ਤੇ ਕੰਮ ਕਰਨਾ, ਵੀ ਦਸ ਲੀਟਰ ਵਾਲੀ ਘਰੋਂ ਖਿਲਾ ਦਿਓ, ਵੀਹ ਲੀਟਰ ਵਾਲੀ ਲਿਆਉਣੀ ਹੈ, ਨਹੀਂ, ਉਹ ਵੀ ਨੁਕਸਾਨ ਹੈ। ਆਪਾਂ ਸਟੈਪ ਬਾਈ ਸਟੈਪ ਉਹੀ ਮੱਝਾਂ ਤੋਂ ਅੱਠ ਲੀਟਰ ਵਾਲਿਆਂ ਤੋਂ ਚੰਗੀ ਸਮਾਈ ਕਰਕੇ ਦਸ ਲੀਟਰ ਦੁੱਧ ਲਵਾਂਗੇ। ਉਹੀ ਮੱਝ ਜਿਹੜੀ ਸੱਤਰ ਅੱਸੀ ਦੀ ਵਿਕਦੀ ਸੀ, ਉਹ ਚੰਗੀ ਸਮਾਈ ਕਰਕੇ ਸਰੀਰ ਸੈੱਟ ਕਰਕੇ ਬੱਚੇ ਚੰਗੇ ਲੈ ਕੇ, ਜਦੋਂ ਝੋਟੀਆਂ ਤਿਆਰ ਹੁੰਦੀਆਂ, ਪਹਿਲੇ ਸਾਲ ਪੰਜ ਝੋਟੀਆਂ ਤਿਆਰ ਬੱਚੇ ਦੇ ਦੇ ਦਸ ਮੱਝਾਂ ਨੇ, ਪੰਜ ਕੱਟੀਆਂ ਆ ਗਈਆਂ। ਉਹ ਤੀਜੇ ਸਾਲ ਜਾ ਕੇ ਪੰਜ ਕੱਟੀਆਂ ਸੂਣਗੀਆਂ। ਜਿਹੜੀਆਂ ਝੋਟੀਆਂ ਚੰਗੀਆਂ ਉਹ ਤੁਸੀਂ ਰੱਖ ਲਓ, ਮਗਰਲੀ ਜਿਹੜੀ ਮੱਝ ਤੁਹਾਨੂੰ ਲੱਗਦੀ ਹੈ ਘੱਟ ਦੁੱਧ ਵਾਲੀ, ਉਹ ਪੰਜ ਤੁਸੀਂ ਵੇਚੀ ਚੱਲੋ। ਤੁਹਾਡੇ ਕੋਲੇ ਯਕੀਨਨ ਮੰਨੋ ਦਸ ਮੱਝਾਂ ਹਰ ਸਾਲ ਜਿਹੜਾ ਬੰਦਾ ਸਵਾਉਂਦਾ ਉਹ ਤਿੰਨ ਸਾਲਾਂ ਤੋਂ ਬਾਅਦ ਚੌਥਾ ਸਾਲ ਜਿੱਦੇ ਚੱਲ ਪਿਆ, ਜਿਵੇਂ ਖੇਤ ਸਪੈਦੇ ਲਾਉਣੇ ਹੁੰਦੇ ਆ ਵੀ ਅੱਜ ਲਾ ਦਿਓ, ਪੰਜ ਸਾਲਾਂ ਬਾਅਦ ਉਹ ਪੱਟਣੇ ਆ ਮਿੱਤਰੋ। ਤੇ ਝੋਟੀਆਂ ਉਹ ਚੀਜ਼ ਆ ਵੀਰੇ, ਅੱਜ ਤੁਸੀਂ ਦਸ ਮੈਸਾਂ ਤੇ ਕੰਮ ਕਰ ਲਓ, ਚੌਥੇ ਸਾਲ ਜਾ ਕੇ ਤੁਹਾਡੀਆਂ ਪੰਜ ਮੱਝਾਂ ਹਰ ਸਾਲ ਵਿਕਣ ਲੱਗ ਜਾਣਗੀਆਂ। ਦਸ ਮੈਸਾਂ ਵਾਲਾ ਮੱਝਾਂ ਨੂੰ ਵੇਚ ਕੇ ਸਾਢੇ ਸੱਤ ਤੋਂ ਦਸ ਲੱਖ ਰੁਪਇਆ ਕਮਾ ਸਕਦਾ। ਜੇ ਤੁਹਾਡੀ ਉਹ ਵੀ ਆਮਦਨ ਇੱਕ ਵੱਖਰੀ ਹੈ, ਤੁਹਾਡੀ ਅੱਸੀ ਨੱਬੇ ਹਜ਼ਾਰ ਰੁਪਇਆ ਮਹੀਨੇ ਦੀ ਐਵਰੇਜ ਢਲਦੀ ਹੈ। ਜੇ ਤੁਸੀਂ ਦੁੱਧ ਕੰਨੀ ਵੀ ਘੱਟ ਝਾਕੋ, ਦੁੱਧ ਕੰਨੀ ਐਂ ਸਾਂਭ ਲਓ ਵੀ ਇਹਨੇ ਨੌਕਰ ਦਾ ਖਰਚਾ ਕੱਢਤਾ, ਚਾਰ ਦਾ ਖਰਚਾ ਨਿਕਲ ਗਿਆ, ਤੂੜੀ ਦਾ ਕੱਢਤਾ, ਜਵਾਕਾਂ ਦਾ ਕੱਢਤਾ, ਘਰੇ ਸਾਡੇ ਖੰਡ ਚਾਹ ਗੁੜ ਆ ਗਈ, ਸਾਨੂੰ ਆੜ੍ਹਤੀਏ ਦੇ ਜਾਣ ਦੀ ਲੋੜ ਨਹੀਂ ਪਈ, ਸਪਰੇਅ ਵਾਲੇ ਨੂੰ ਦੋ ਪੈਸੇ ਦੇ ਤੇ। ਦੁੱਧ ਨਾਲ ਤਾਂ ਤੁਸੀਂ ਜੇ ਇੰਨਾ ਕੁ ਸਿਸਟਮ ਹੀ ਚਲਾ ਲਓ ਨਾ ਵੀ ਦਿਹਾੜੀਆਂ ਨੂੰ ਰੇਹਾਂ ਸਪਰੇਆਂ ਤੁਸੀਂ ਉੱਤੋਂ ਕਰ ਲਈਆਂ, ਬਸ ਕੱਲੀ ਤੁਸੀਂ ਟਾਰਗੇਟ ਰੱਖੋ ਬਰੀਡਿੰਗ ਤੇ। ਹਰ ਸਾਲ ਦਸ ਪੰਦਰਾਂ ਪਸ਼ੂ ਸਵਾਉਣੇ ਆ, ਦਸ ਪੰਦਰਾਂ ਦੇ ਵਿੱਚੋਂ ਕਿਤੇ ਸੱਤ ਕੱਟੀਆਂ ਆਉਣਗੀਆਂ, ਕਿਤੇ ਦਸ ਵੀ ਆਉਣਗੀਆਂ। ਇਹ।